ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਆਪਾਂ ਆਪਣੇ ਘਰ ਤੋਂ ਗੁਰੂ ਘਰ ਗਏ, ਮੱਥਾ ਟੇਕਿਆ, ਰਾਸਤੇ ਦੇ ਵਿੱਚ ਜੋ ਜੋ ਵੀ ਆਪਣੇ ਨਾਲ ਹੋਇਆ ਜਾਂ ਜੋ ਜੋ ਵੀ ਆਪਾਂ ਕੁਝ ਦੇਖਿਆ, ਤੁਹਾਨੂੰ ਉਹ ਚੀਜ਼ ਦਿਖਾਵਾਂਗੇ। ਤੇ ਆਪਾਂ ਦੇਖੋ ਜੀ ਸਾਈਕਲ ਤੇ ਜਾ ਰਹੇ ਹਾਂ ਤੇ ਇਹ ਆਪਣਾ ਸਾਹਮਣੇ ਪੁਲ ਆ ਗਿਆ ਜੀ, ਦੇਖ ਸਕਦੇ ਹੋ ਪੁਲ ਆ ਗਿਆ। ਤੇ ਇੱਧਰ ਹੈਗਾ ਜੀ ਬਠਿੰਡਾ ਹਾਈਵੇ ਰੋਡ, ਦੇਖੋ ਇਹ ਬਠਿੰਡਾ ਹਾਈਵੇ ਹੈ। ਤੇ ਚਲੋ ਜੀ ਕਰਦੇ ਹਾਂ ਗੱਲਾਂ ਬਾਤਾਂ, ਦਿਖਾਉਣੇ ਤੁਹਾਨੂੰ ਰਸਤੇ ਦੇ ਵਿੱਚ ਕੀ ਕੀ ਹੋਇਆ ਆਪਣੇ ਨਾਲ। ਲਓ ਜੀ ਸੰਗਤੋ, ਆਪਾਂ ਸਾਈਕਲ ਅੱਜ ਲਿਆਂਦਾ ਨਵਾਂ ਤੇ ਹੇਮਕੁੰਟ ਦੀ ਯਾਤਰਾ ਲਈ ਆਪਾਂ ਜਿਹੜਾ ਸਾਈਕਲ ਲਿਆਂਦਾ ਤੇ ਇਹਦੇ ਬਾਰੇ ਤੁਹਾਨੂੰ ਦੱਸਾਂਗੇ, ਦੇਵਾਂਗੇ ਜਾਣਕਾਰੀ ਕਿਹੜੀ ਕੰਪਨੀ ਦਾ, ਕੀ ਪ੍ਰਾਈਜ਼ ਆ ਤੇ ਕਿੱਥੋਂ ਲਿਆਂਦਾ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੇਵਾਂਗੇ ਜਾਣਕਾਰੀ। ਤੇ ਹੁਣ ਆਪਾਂ ਆ ਰਹੇ ਹਾਂ ਜੀ ਫਰੀਦਕੋਟ ਤੋਂ ਕੋਟਕਪੂਰੇ ਨੂੰ ਆ ਰਹੇ ਹਾਂ ਆਪਾਂ, ਤੇ ਇਹਦੇ ਬਾਰੇ ਆਪਾਂ ਫੁੱਲ ਵੀਡੀਓ ਬਣਾਵਾਂਗੇ, ਫੁੱਲ ਤੁਹਾਨੂੰ ਜਾਣਕਾਰੀ ਦੇਵਾਂਗੇ। ਹੇਮਕੁੰਟ ਤੋਂ ਕੋਟਕਪੂਰਾ ਤੋਂ ਹੇਮਕੁੰਟ ਸਾਹਿਬ ਯਾਤਰਾ ਦੀ ਜਿਹੜੀ ਤਿਆਰੀ ਆਪਾਂ ਕਰ ਲਈ ਹੈ ਜੀ। ਬਸ ਇੱਕ ਦੋ ਚੀਜ਼ਾਂ ਰਹਿ ਗਈਆਂ ਜੀ, ਉਹ ਵੀ ਬਸ ਕੱਲ੍ਹ ਤੱਕ ਆਪਾਂ ਖਰੀਦ ਲਾਂਗੇ ਤੇ ਫਿਰ ਆਪਾਂ ਪਰਸੋਂ ਆਪਾਂ ਸ਼ੁਰੂ ਕਰ ਦੇਣੀ ਹੈ ਜੀ ਯਾਤਰਾ ਆਪਣੀ। ਤੇ ਦੇਖੋ ਇਹ ਸਾਈਕਲ ਆਪਣਾ ਹਾਈਵੇ ਰੋਡ ਆ, ਆਪਾਂ ਜਾ ਰਹੇ ਹਾਂ ਇਸ ਟਾਈਮ ਘਰ ਨੂੰ। ਤੇ ਬਾਕੀ ਇਹਦੇ ਫੀਚਰਾਂ ਬਾਰੇ ਆਪਾਂ ਤੁਹਾਨੂੰ ਕੱਲ੍ਹ ਨੂੰ ਜ਼ਰੂਰ ਲਾਜ਼ਮੀ ਵੀਡੀਓ ਬਣਾਵਾਂਗੇ ਇਹਦੀ, ਤੇ ਕੱਲ੍ਹ ਨੂੰ ਆਪਾਂ ਆਪਣੇ ਚੈਨਲ ਤੇ ਪਾਵਾਂਗੇ। ਦੇਖੋ ਜੀ ਡਿਸਕ ਬ੍ਰੇਕ ਆ ਦੋਨੇ ਸਾਈਡਾਂ ਤੋਂ, ਅੱਗੋਂ ਵੀ ਮਗਰੋਂ ਵੀ। ਦੇਖੋ ਮਗਰੋਂ ਵੀ ਡਿਸਕ ਬ੍ਰੇਕ ਆ, ਘੰਟੀ ਲੱਗੀ ਹੋਈ ਹੈ ਜੀ, ਲਾਈਟ ਵੀ ਲੱਗੀ ਹੋਈ ਆ। ਤੇ ਰੱਖੜੀ ਆਪਾਂ ਆਪਦੇ ਖੋਲ ਕੇ ਕਿਹਦੇ ਬੰਨ੍ਹਤੀ ਆ। ਸਾਹਮਣੇ ਬੋਰਡ ਲੱਗਿਆ ਜੀ, ਮੋਗਾ 48 ਕਿਲੋਮੀਟਰ ਤੇ ਕੋਟਕਪੂਰਾ 3 ਕਿਲੋਮੀਟਰ ਰਹਿ ਗਿਆ ਜੀ ਬਸ। ਆਪਾਂ ਫਿਰ ਆਪਾਂ ਕੋਟਕਪੂਰੇ ਪਹੁੰਚ ਜਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਸਾਈਕਲ ਦੇ ਜਿਹੜੇ ਫੀਚਰਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਬਠਿੰਡਾ ਹੈਗਾ ਬਾਈ ਜੀ 49 ਕਿਲੋਮੀਟਰ। ਆ ਲਓ ਜੀ ਇਹ ਬੋਰਡ ਆ ਗਿਆ ਜੀ, ਮੋਗਾ 48, ਕੋਟਕਪੂਰਾ 3 ਤੇ ਬਠਿੰਡਾ 49 ਕਿਲੋਮੀਟਰ ਆ ਬਾਈ ਇੱਥੋਂ। ਤੇ ਇਹ ਹੈਗਾ ਸਰਵਿਸ ਰੋਡ। ਤੇ ਬਾਕੀ ਫਿਰ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਸਾਈਕਲ ਦੀ ਜਾਣਕਾਰੀ, ਜਿਹੜਾ ਸਮਾਨ ਲੈ ਕੇ ਆਂਦਾ ਜਾਣ ਲਈ ਆਪਾਂ ਉਹਦੀ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ, ਸਾਂਝੀ ਕਰਾਂਗੇ ਤੁਹਾਡੇ ਨਾਲ।
ਲਓ ਜੀ, ਆਪਾਂ ਅੱਜ ਆਪਦੇ ਸਾਈਕਲ ਨੂੰ ਜਿਹੜਾ ਮੱਥਾ ਟਿਕਾਉਣ ਲੈ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਢਿਲਵਾਂ ਕਲਾਂ। ਤੇ ਢਿਲਵਾਂ ਕਲਾਂ ਜਿਹੜਾ ਸਾਡੇ ਤੋਂ ਹੈਗਾ ਜੀ 2 ਕਿਲੋਮੀਟਰ ਦੂਰ ਹੈਗਾ ਬਾਈ, ਯਾਨੀ 15 ਕੁ ਮਿੰਟਾਂ ਦਾ ਰਸਤਾ ਹੈਗਾ ਜੇ ਆਪਾਂ ਲਿੰਕ ਰੋਡ ਜਾਈਏ ਤਾਂ ਜੀ। ਤੇ ਜੇ ਹਾਈਵੇ ਤੋਂ ਉੱਤੋਂ ਜਾਈਏ ਤਾਂ ਫਿਰ 10 ਕੁ ਮਿੰਟ ਮਸਾਂ ਹੀ ਲੱਗਦੇ ਜੀ ਬਸ। ਤੇ ਫਿਰ ਆਪਾਂ ਲਿੰਕ ਰੋਡ ਹੀ ਜਾਵਾਂਗੇ ਥੱਲੇ ਥੱਲੇ। ਇਹ ਪੁਲ ਆ ਗਿਆ ਕੋਟ ਤੋਂ ਬਠਿੰਡੇ ਵਾਲਾ, ਤੇ ਟੱਪਣ ਸਾਰ ਹੀ ਆਪਾਂ ਗੁਰਦੁਆਰਾ ਢਿਲਵਾਂ ਸਾਹਿਬ ਪਹੁੰਚ ਜਾਂਗੇ ਜੀ। ਉੱਥੇ ਪਹੁੰਚ ਕੇ ਆਪਾਂ ਤੁਹਾਨੂੰ ਕਰਾਉਣੇ ਆ ਗੁਰੂ ਘਰ ਦੇ ਦਰਸ਼ਨ, ਨਾਲੇ ਆਪਣਾ ਜਿਹੜਾ ਸਾਈਕਲ ਆਪਾਂ ਲਿਆਂਦਾ ਨਵਾਂ ਹੇਮਕੁੰਟ ਸਾਹਿਬ ਦੀ ਯਾਤਰਾ ਲਈ, ਉਹਨੂੰ ਮੱਥਾ ਟਿਕਾਵਾਂਗੇ। ਇਹ ਹੈਗਾ ਜੀ ਬਠਿੰਡਾ ਤੋਂ ਕੋਟਕਪੂਰਾ ਨੂੰ, ਬਠਿੰਡਾ ਤੋਂ ਅੰਮ੍ਰਿਤਸਰ ਰੋਡ ਆ ਜੀ। ਦੇਖੋ ਇਹ ਅੰਮ੍ਰਿਤਸਰ ਸਾਈਡ ਜਾ ਰਿਹਾ ਰੋਡ, ਤੇ ਉਹ ਸਾਹਮਣੇ ਹੈਗਾ GurdwaraSahib. ਤੇ ਆਪਾਂ ਕੱਚੀ ਪਈ ਜਾ ਕੇ ਤੇ ਇੱਥੋਂ ਆਪਾਂ ਸੂਆ ਕ੍ਰਾਸ ਕਰਕੇ ਸਾਹਮਣੇ ਜਿਹੜੀ ਸੜਕ ਜਾਂਦੀ ਹੈ ਉੱਥੋਂ ਜਾ ਕੇ ਤੇ ਫਿਰ ਆਪਾਂ ਪਹੁੰਚਾਂਗੇ। ਉਹ ਸਾਹਮਣੇ ਦੇਖੋ GurdwaraSahib ਆ ਗਿਆ, ਪਾਤਸ਼ਾਹੀ ਦਸਵੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਉਹ ਦੇਖੋ ਸਾਹਮਣੇ GurdwaraSahib ਆ ਗਿਆ। ਇਹ ਕੱਚਾ ਰਾਹ ਹੈਗਾ, ਕੱਚਾ ਰਾਹ ਥੋੜ੍ਹਾ ਜਿਹਾ ਕ੍ਰੋਸ ਕਰਕੇ ਸੂਏ ਤੋਂ ਦੀ ਤਾਂ ਆਪਾਂ ਪੱਕੀ ਜਿਹੜੀ ਸੜਕ ਜਾਂਦੀ ਉਸ ਦੇ ਉੱਤੋਂ ਦੀ ਜਾਵਾਂਗੇ। ਤੇ ਉਹ ਦੇਖੋ ਸਾਹਮਣੇ GurdwaraSahib ਆ ਗਿਆ ਤੇ ਇਹ ਸੂਆ ਆ ਗਿਆ ਜੀ। ਤੇ ਆਹ ਦੇਖੋ ਇਹ ਆ ਗਿਆ ਲਿੰਕ ਰੋਡ, ਸੂਆ ਕ੍ਰੋਸ ਕਰਕੇ ਦੇਖੋ ਜੀ ਮੀਂਹ ਦਾ ਪਾਣੀ ਆ ਰਿਹਾ ਲਾਲ ਲਾਲ। ਆਪਾਂ ਚੜ੍ਹ ਗਏ ਲਿੰਕ ਰੋਡ ਤੇ ਹੀ। ਹੁਣ ਆਪਾਂ ਜਾਵਾਂਗੇ ਸਾਹਮਣੇ ਜਿਹੜਾ GurdwaraSahib ਸਿੱਧਾ ਰਾਹ, ਉੱਥੇ ਜਾ ਕੇ ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਦੇ। ਲਓ ਜੀ ਆਪਾਂ ਗੁਰੂ ਘਰ ਪਹੁੰਚ ਗਏ ਹਾਂ। ਤੇ ਇਹ ਵੀ ਇੱਕ ਸਿੰਗਲ ਰੋਡ ਆ ਜੀ, ਇਹ ਬਠਿੰਡਾ ਹਾਈਵੇ ਤੋਂ ਜਿਹੜਾ ਆ ਰਿਹਾ ਰੋਡ ਉਹ ਆ ਜੀ। ਇਹ ਵੀ ਖੇਤਾਂ ਵਿੱਚ ਦੀ ਆਉਂਦਾ ਜੀ।
ਆਹ GurdwaraSahib ਆ ਗਿਆ, ਪਾਤਸ਼ਾਹੀ ਦਸਵੀਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਆਜੋ ਕਰਦੇ ਆਂ ਦਰਸ਼ਨ, ਅੰਦਰ ਜਾਂਦੇ ਹਾਂ ਆਪਾਂ ਮੇਨ ਗੇਟ ਉੱਤੋਂ ਦੀ। ਤੇ ਇੱਧਰ ਜਿਹੜਾ ਬਾਈ ਪਿੰਡ ਹੋ ਗਿਆ ਢਿਲਵਾਂ ਕਲਾਂ, ਇਹ ਗੁਰਦੁਆਰਾ ਹੈਗਾ ਢਿਲਵਾਂ ਕਲਾਂ, ਕੋਟਕਪੂਰਾ ਢਿਲਵਾਂ ਕਲਾਂ ਦੇ। ਇਹ ਹੈਗਾ ਜੀ ਮੇਨ ਗੇਟ। ਤੇ ਕਰਦੇ ਆ ਅੰਦਰ ਜਾ ਕੇ ਦਰਸ਼ਨ ਮਹਾਰਾਜ ਦੇ। ਤੇ ਗੁਰਬਾਣੀ ਚੱਲ ਰਹੀ ਹੈ ਜੀ।
ਅਤੇ ਮਹਾਰਾਜ ਨੇ ਵਿਸਰਾਮ ਦੇ ਕੇ ਫਰਮਾਨ ਕੀਤਾ ਹੈ, ਜੋਗੀ ਤਾਂ ਆਸਣ ਕਰਦੇ ਕਿ ਜੋਗੀਆਂ ਨੇ ਵੀ ਸੰਸਾਰ ਦੇ ਵਿੱਚ ਆਪਣਾ ਆਸਣ ਮੰਨ ਲਿਆ ਕਿ ਅਸੀਂ ਸਦੀਵੀ ਇੱਥੇ ਯੋਗ ਕਰਾਂਗੇ, ਪਰ ਜੋਗੀਆਂ ਦੀ ਵੀ ਆਪਣੀ ਉਮਰ ਹੈ।
ਲਓ ਜੀ, ਕਰੋ ਜੀ ਦਰਸ਼ਨ ਦਿਦਾਰੇ। ਇਹ ਮੇਨ ਗੇਟ ਆ ਗਿਆ, ਪਾਤਸ਼ਾਹੀ ਦਸਵੀਂ,
ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜੋਗੀ ਵੀ ਇਸ ਦੁਨੀਆ ਤੋਂ ਚਲੇ ਜਾਣਗੇ ਤੇ ਚਲੇ ਵੀ ਗਏ ਹਨ। ਅੱਜ ਕਿਹੜੇ ਜੋਗੀ ਦਿਖਾਈ ਦਿੰਦੇ ਨੇ ਸਾਡੇ?
ਗੋਦਾਵਰੀ ਸਰ, ਪਾਤਸ਼ਾਹੀ ਦਸਵੀਂ, ਢਿਲਵਾਂ ਕਲਾਂ, ਫਰੀਦਕੋਟ।
ਪੰਡਤ ਵਖਾਣੇ ਪੋਥੀਆਂ ਸਿੱਖ ਬਹਿ ਦੇਵ ਸਥਾਨ। ਫਿਰ ਸਤਿਗੁਰਾਂ ਨੇ ਕਿਹਾ, ਜਿਹੜੇ ਮੌਲਵੀ ਹਨ, ਮੁੱਲਾ ਹਨ, ਇਹ ਵੀ ਆਪਣੇ ਆਪ ਨੂੰ ਸਥਿਰ ਮੰਨਦੇ ਨੇ।
ਲਓ ਜੀ, ਆਪਾਂ ਪਹੁੰਚ ਗਏ ਤੇ ਹੁਣ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ ਅੰਦਰ ਜਾ ਕੇ।
ਉਹਨਾਂ ਨੇ ਵੀ ਸਦੀਵੀ ਮੰਨਿਆ ਹੋਇਆ ਕਿ ਇਹੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਦਾ ਪਾਤਸ਼ਾਹੀ ਦਸਵੀਂ ਜੀ। ਅੰਦਰ ਆਪਾਂ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਬਾਹਰ ਜੀ। ਤੇ ਇਹ ਹੈਗਾ ਜੀ ਬਾਹਰ ਦਾ ਦ੍ਰਿਸ਼, ਤੇ ਇੱਧਰ ਹੈਗਾ ਜੀ ਸਰੋਵਰ ਆ ਗਿਆ ਜੀ। ਤੇ ਦੇਖੋ ਜੀ, ਮੱਛੀਆਂ ਫਿਰ ਰਹੀਆਂ ਵਿੱਚ। ਇਹ ਸਰੋਵਰ ਆ ਗਏ। ਤੇ ਇਹ ਬੇਰੀ ਆ ਜੀ, ਇਤਿਹਾਸਕ ਬੇਰੀ, ਜਿੱਥੇ ਗੁਰੂ ਸਾਹਿਬਾਨ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਤੇ ਇਹ GurdwaraSahib ਆ ਗਿਆ, ਨਿਸ਼ਾਨ ਸਾਹਿਬ ਆ ਗਿਆ ਜੀ। ਤੇ ਸ਼ਾਮ ਦਾ ਟਾਈਮ ਆ ਜੀ ਤੇ ਰਹਿਰਾਸ ਜਿਹੜਾ ਚੱਲ ਰਿਹਾ ਜੀ। ਲਓ ਜੀ, ਹੁਣ ਆਪਾਂ GurdwaraSahib ਤੋਂ ਬਾਹਰ ਆ ਗਏ ਹਾਂ ਤੇ ਇਹ ਆਪਣਾ ਸਾਈਕਲ ਆ ਜੀ, ਸਾਈਕਲ ਨੂੰ ਵੀ ਮੱਥਾ ਟਿਕਾਤਾ ਜੀ ਆਪਾਂ। ਤੇ ਸ਼ਾਮ ਦਾ ਟਾਈਮ ਆ ਜੀ ਤੇ ਰਹਿਰਾਸ ਜਿਹੜਾ ਚੱਲ ਰਿਹਾ ਜੀ। ਤੇ ਦੇਖੋ ਜੀ GurdwaraSahib ਆ, ਸ਼ਾਮ ਦਾ ਟਾਈਮ ਆ ਜੀ, ਰਹਿਰਾਸ ਜਿਹੜਾ ਚੱਲੀ ਜਾ ਰਿਹਾ ਜੀ। ਤੇ ਟਾਈਮ ਜਿਹੜਾ ਜੀ 7 ਕੁ ਦੇ ਕਰੀਬ ਹੋ ਗਿਆ ਜੀ। ਤੇ ਹੁਣ ਆਪਾਂ ਜਾਵਾਂਗੇ ਸਿੱਧਾ ਘਰੇ। ਤੇ ਇੱਧਰ ਬਈ ਲੰਗਰ ਹਾਲ ਬਣ ਰਿਹਾ, ਬਹੁਤ ਵੱਡਾ ਕੰਮ ਚੱਲ ਰਿਹਾ। ਤੇ ਇੱਧਰ ਵੀ ਜਿਹੜਾ ਲੰਗਰ ਹਾਲ ਹੈਗਾ, ਪਹਿਲਾਂ ਪਹਿਲਾਂ ਵਾਲਾ ਲੰਗਰ ਹਾਲ ਉਹ ਸਾਹਮਣੇ ਆ ਤੇ ਹੁਣ ਵਾਲਾ ਜਿਹੜਾ ਇੱਥੇ ਬਣਨਾ ਜੀ। ਲਓ ਜੀ, ਆਪਾਂ ਵੀ ਹੁਣ ਆਪਾਂ ਕਰਦੇ ਹਾਂ ਵਾਟ ਨੇੜੇ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਤਾ ਜੀ। ਇੱਧਰ ਦੇਖੋ ਜੀ, ਗੁਰੂ ਘਰ ਆ ਗਏ। ਦੇਖੋ, ਹੁਣ ਦਿਖਾਉਂਦੇ ਆ, ਹੁਣ ਦਿਖੂਗਾ। ਉਹ ਦੇਖੋ, ਹੁਣ ਦਿਖ ਰਿਹਾ ਜੀ ਗੁਰੂ ਘਰ, ਦੇਖੋ।
ਉਹ ਦੇਖੋ ਸਾਹਮਣੇ ਦਿਖ ਰਹੇ ਗੁਰੂ ਘਰ, ਤੇ ਆਪਾਂ ਮੱਥਾ ਟੇਕ ਕੇ ਹੁਣ ਜਾ ਰਹੇ ਹਾਂ ਘਰ ਨੂੰ। ਤੇ ਘਰ ਜਿਹੜਾ ਆਪਣਾ ਇੱਥੋਂ 3 ਕਿਲੋਮੀਟਰ ਦੂਰ ਹੈ ਜੀ, 2.5 ਤੋਂ 3 ਕਿਲੋਮੀਟਰ ਦੂਰ ਹੈ ਜੀ। ਤੇ ਰਾਹ 'ਚ ਮਿਲ ਗਈਆਂ ਆਪਣਾ ਬੱਕਰੀਆਂ। ਉਹ ਸ਼ਾਮ ਦਾ ਟਾਈਮ ਆ ਤੇ ਬਈ ਬੱਕਰੀਆਂ ਨੂੰ ਲੈ ਕੇ ਆ ਰਿਹਾ। ਤੇ ਇੱਧਰ ਵੀ ਬਈ ਪਾਣੀ ਚੱਲੀ ਜਾਂਦਾ, ਮੋਟਰ ਵੀ ਚੱਲੀ ਜਾਂਦੀ ਆ। ਪਾਣੀ ਪੂਣੀ ਦੀ ਬਈ ਸਾਡੇ ਏਰੀਏ 'ਚ ਕੋਈ ਦਿੱਕਤ ਨਹੀਂ ਇੱਥੇ। ਕੱਸੀਆਂ ਨਹਿਰਾਂ ਬਹੁਤ ਵਧੀਆ ਬਣੇ ਹੋਏ ਇੱਧਰ ਤੇ ਵਧੀਆ। ਦੇਖੋ ਕੱਸੀ ਵੀ ਫੁੱਲ ਆ ਤੇ ਮੋਟਰ ਵੀ ਚੱਲੀ ਜਾਂਦੀ ਤੇ ਝੋਨਾ ਦੇਖੋ ਜੀ ਪੂਰਾ ਵਧੀਆ ਖੜਾ। ਬਈ ਟੌਪ ਦੀਆਂ ਪੈਲੀਆਂ ਇੱਧਰ ਆ, ਬਹੁਤ ਭਾਰੀ ਜਿਹੜੀ ਜ਼ਮੀਨ ਆ ਸਾਡੇ ਏਰੀਏ ਦੀ। ਤੇ ਉਹ ਸਾਹਮਣੇ ਆ ਗਿਆ ਬਾਈ ਬਾਈਪਾਸ। ਬਾਈਪਾਸ ਦੇ ਦਰਖਤ ਤੁਹਾਨੂੰ ਦਿਖ ਰਹੇ ਜੀ ਵੀਡੀਓ ਦੇ ਵਿੱਚ। ਸਾਹਮਣੇ ਜਿਹੜਾ ਬਾਈਪਾਸ ਆ ਗਿਆ ਦੇਖੋ। ਆਪਾਂ ਇੱਥੋਂ 2 ਕੁ ਮਿੰਟਾਂ ਦਾ ਰਸਤਾ ਤੇ ਫਿਰ ਕੱਸੀ ਆਊਗੀ ਤੇ ਕੱਸੀ ਪਾਰ ਕਰਕੇ ਤੇ ਆਪਣਾ ਹਾਈਵੇ ਤੇ ਚੜ੍ਹ ਜਾਂਗੇ ਬਾਈ। ਉਹ ਸਾਹਮਣੇ ਹਾਈਵੇ ਆ ਗਿਆ। ਦੇਖੋ ਬਈ ਸ਼ਾਮ ਦਾ ਵਿਊ ਦੇਖੋ। ਸਾਈਕਲ ਤੇ ਸੈਰ ਕਰਨ ਦਾ ਤੇ ਗੁਰੂ ਘਰ ਆਉਣ ਦਾ ਜਿਹੜਾ ਵੱਖਰਾ ਹੀ ਬਾਈ ਜੀ ਸਰੂਰ ਹੁੰਦਾ, ਨਜ਼ਾਰਾ ਹੁੰਦਾ। ਤੇ ਗੁਰੂ ਮਹਾਰਾਜ ਦੇ ਦਰਸ਼ਨ ਵੀ ਹੋ ਗਏ ਤੇ ਸ਼ਾਮ ਦੀ ਸੈਰ ਵੀ ਹੋ ਗਈ, ਦੋ ਕੰਮ ਹੋ ਗਏ ਜੀ। ਲਓ ਜੀ ਪਾਣੀ ਦੇਖੋ ਜੀ ਕਿੰਨਾ ਸਪੀਡ ਨਾਲ ਆ ਰਿਹਾ, ਦੇਖੋ ਇੱਧਰ। ਤੇ ਛੋਟਾ ਜਿਹਾ ਕੱਸੀ ਆ ਇਹ ਸੂਆ, ਇੱਧਰੋਂ ਦੇਖੋ ਕਿੰਨੀ ਸਪੀਡ ਨਾਲ ਡਿੱਗਦਾ ਥੱਲੇ, ਫੁੱਲ ਸਪੀਡ ਨਾਲ ਥੱਲੇ ਡਿੱਗਦਾ ਜੀ। ਕਿੰਨਾ ਖੜਕਾ ਹੋ ਰਿਹਾ ਦੇਖੋ, ਰੰਗ ਵੀ ਲਾਲ ਲਾਲ ਆ ਪਾਣੀ ਦਾ। ਮੇਰੇ ਖਿਆਲ ਨਾਲ ਪਿੱਛੋਂ ਮੀਂਹ ਮੂੰਹ ਪੈ ਰਿਹਾ ਜੀ, ਉੱਧਰੋਂ ਆ ਰਿਹਾ ਪਾਣੀ ਮੀਂਹ ਮੂੰਹਾਂ ਦਾ। ਸਮਾਂ ਜਿਹੜਾ ਹੋ ਗਿਆ ਜੀ ਉਹ ਹੋ ਗਏ 7:13 ਮਿੰਟ ਹੋ ਗਏ ਸ਼ਾਮ ਦੇ ਜੀ। ਤੇ ਮੌਸਮ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਵੀ ਸ਼ਾਮ ਦਾ ਟਾਈਮ ਹੋ ਗਿਆ ਜੀ। ਆਪਾਂ ਢਿੱਲਵਾਂ ਕਲਾਂ GurdwaraSahib ਦੇ ਵਿੱਚ ਮੱਥਾ ਟੇਕ ਕੇ ਆ ਰਹੇ ਹਾਂ ਜੀ, ਵਾਪਸ ਆ ਰਹੇ ਹਾਂ। ਇੱਥੇ ਆਪਣਾ ਸਾਈਕਲ ਆ। ਹੁਣ ਆਪਾਂ ਕੋਟਕਪੂਰਾ ਜੀ, ਇੱਥੋਂ ਸਾਹਮਣੇ ਬੋਰਡ ਲੱਗਿਆ ਤੇ 3 ਕਿਲੋਮੀਟਰ ਦੱਸਦੇ ਪਏ ਜੀ। ਤੇ ਮੋਗਾ 48 ਤੇ ਫਰੀਦਕੋਟ ਬਾਈ ਜੀ 15 ਕਿਲੋਮੀਟਰ ਹੈ ਜੀ ਸਾਡੇ ਤੋਂ, ਕੋਟਕਪੂਰਾ ਤੋਂ। ਸਾਹਮਣੇ ਬੋਰਡ ਲੱਗਿਆ, ਆਪਾਂ ਤੁਹਾਨੂੰ ਦਿਖਾਉਣੇ ਆ।
ਤੇ ਮਹਾਰਾਜ ਦੀ ਹਜ਼ੂਰੀ ਵਿੱਚ ਆਪਾਂ ਮੱਥਾ ਟੇਕਿਆ, ਬਹੁਤ ਆਨੰਦ ਆਇਆ ਬਾਈ ਜੀ। ਸ਼ਾਮ ਦਾ ਟਾਈਮ ਆ, ਸੈਰ ਵੀ ਹੋ ਗਈ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਵੀ ਟੇਕਿਆ ਗਿਆ। ਦੋ ਕੰਮ ਹੋ ਗਏ ਜੀ ਤੇ ਮਨ ਨੂੰ ਜਿਹੜੇ ਥੋੜ੍ਹੀ ਸ਼ਾਂਤੀ ਮਿਲ ਗਈ। ਤੇ ਵੈਸੇ ਵੀ ਗੁਰੂ ਘਰ ਜਾ ਕੇ ਤਾਂ ਵੈਸੇ ਵੀ ਮਨ ਨੂੰ ਸ਼ਾਂਤੀ ਮਿਲਦੀ ਆ, ਪਰ ਸ਼ਾਮ ਦੇ ਟਾਈਮ ਥੋੜ੍ਹਾ ਜ਼ਿਆਦਾ ਹੁੰਦਾ ਜੀ। ਲਓ ਜੀ, ਹੈਗਾ ਮੋਗਾ 48, ਕੋਟਕਪੂਰਾ 3 ਤੇ ਫਰੀਦਕੋਟ 15 ਕਿਲੋਮੀਟਰ ਇੱਥੋਂ ਬਾਈ। ਤੇ ਇਹ ਹੈਗਾ ਜੀ ਸਰਵਿਸ ਰੋਡ, ਜਦੋਂ ਆਪਾਂ ਜਾਂਦੇ ਹਾਂ ਜੀ ਬਠਿੰਡਾ ਤੋਂ ਅੰਮ੍ਰਿਤਸਰ ਰੋਡ ਤੇ ਜੀ, ਕੋਟਕਪੂਰੇ ਵਾਲਾ। ਤੇ ਸਾਹਮਣੇ ਬਾਈ ਆ ਗਿਆ ਪੁਲ, ਤੇ ਪੁਲ ਨਹੀਂ ਆਪਾਂ ਚੜ੍ਹਨਾ, ਪੁਲ ਦੇ ਥੱਲੇ ਦੀ ਜਾਵਾਂਗੇ ਜੀ। ਵੈਸੇ ਪਰ ਆਪਾਂ ਨੂੰ ਸਿੱਧਾ ਜਾਣ 'ਚ ਫਾਇਦਾ ਜੀ, ਪਰ ਥੱਲੇ ਬਾਈ ਟ੍ਰੈਫਿਕ ਬਹੁਤ ਹੁੰਦਾ, ਬਸ ਸਿੱਧੇ ਹੀ ਚੱਲਾਂਗੇ, 2-4 ਮਿੰਟ ਵੱਧ ਲੱਗ ਜਾਣਗੇ, ਕੋਈ ਚੱਕਰ ਨਹੀਂ।